ਬਿਲਕੁਲ ਜੀ, ਇੱਕ ਪਾਸੇ ਹਰਿਆਣੇ ਦੀਆਂ ਚੋਣਾਂ ਦਾ ਮਾਹੌਲ ਭਖਿਆ, ਦੂਜੇ ਪਾਸੇ ਪੰਜਾਬ 'ਚ ਬਿਨਾਂ ਐਲਾਨਿਆਂ ਤੋਂ ਹੀ ਚੋਣਾਂ ਦਾ ਮਾਹੌਲ ਬਣਿਆ। ਪੰਜਾਬ ਦੀਆਂ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ, ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ। ਗਿੱਦੜਬਾਹੇ ਦੀ ਉਸ ਹਲਚਲ ਨੇ, ਉਸ ਦਲ ਬਦਲੀ ਨੇ, ਡਿੰਪੀ ਢਿੱਲੋਂ ਵੱਲੋਂ ਅਕਾਲੀ ਦਲ ਨੂੰ ਛੱਡ ਕੇ ਹੈਂ ਪਾਲਾ ਬਦਲ ਕੇ ਆਮ ਆਦਮੀ ਪਾਰਟੀ 'ਚ ਆਉਣ ਦੇ ਹਵਾਲੇ ਨਾਲ ਹੀ ਹਰ ਹਲਕੇ 'ਚ ਉਮੀਦਵਾਰਾਂ ਦਾ ਨਾਪਤੋਲ ਸ਼ੁਰੂ ਹੋ ਗਿਆ। ਵੈਸੇ ਇਹ ਚਰਚਾ ਉਸ ਦਿਨ ਜ਼ਿਆਦਾ ਜ਼ੋਰ ਫੜ ਗਈ ਸੀ ਜਿਸ ਦਿਨ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਵੋਟਾਂ ਦਾ ਐਲਾਨ ਕੀਤਾ ਚੋਣ ਕਮਿਸ਼ਨ ਨੇ, ਪਰ ਉਹ ਤੋਂ ਬਾਅਦ ਥੋੜ੍ਹੀ ਜਿਹੀ ਮੱਠੀ ਪਈ ਸੀ, ਪਰ ਹੁਣ ਆਹ ਕਾਰਵਾਈ ਨੇ ਇੱਕ ਵਾਰ ਫਿਰ ਚਰਚਾ 'ਚ ਲਿਆਂਦਾ। ਦੇਖੋ, ਚੋਣ ਚਾਹੇ ਗਿੱਦੜਬਾਹੇ, ਬਰਨਾਲਾ ਹੈ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਹੋਣੀ ਹੈ, ਪਰ ਸਭ ਤੋਂ ਵੱਧ ਚਰਚਿਤ ਗਿੱਦੜਬਾਹਾ ਹੀ ਆ ਤੇ ਸਭ ਤੋਂ ਵੱਧ ਹੌਟ ਸੀਟ ਵੀ ਗਿੱਦੜਬਾਹਾ ਹੀ ਆ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਜੇ ਡਿੰਪੀ ਢਿੱਲੋਂ ਉਮੀਦਵਾਰ ਹੁੰਦੇ ਨੇ, ਕਾਂਗਰਸ ਵੱਲੋਂ ਜੇ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਧਰਮ ਪਤਨੀ ਉਮੀਦਵਾਰ ਹੁੰਦੇ ਨੇ, ਅਕਾਲੀ ਦਲ ਵੱਲੋਂ ਜੇ ਸੁਖਬੀਰ ਬਾਦਲ ਆ ਜਾਂਦੇ ਨੇ, ਭਾਜਪਾ ਵੱਲੋਂ ਜੇ ਮਨਪ੍ਰੀਤ ਬਾਦਲ ਆ ਜਾਂਦੇ ਨੇ, ਫਿਰ ਤਾਂ ਇਹ ਸਭ ਤੋਂ ਹੌਟ ਸੀਟ ਬਣਨੀ ਹੈ। ਪਰ ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ ਨੂੰ ਕਹਿੰਦੇ ਨੜਿਨਵੇਂ ਪਰਸੈਂਟ ਟਿਕਟ ਮਿਲਣ ਦੇ ਆਸਾਰ ਨੇ, ਮਤਲਬ ਇਹਦਾ ਮਤਲਬ ਇੱਕ ਪਰਸੈਂਟ 'ਚ ਗੜਬੜ ਹੈਗੀ ਹੈ। ਕੀ ਇਹ ਗੜਬੜ ਇਸ ਲਈ ਹੈ ਕਿ ਡਿੰਪੀ ਢਿੱਲੋਂ ਦੇ ਸ਼ਾਮਲ ਹੁੰਦਿਆਂ ਹੀ ਉੱਥੋਂ ਦੇ ਸਥਾਨਕ ਵਰਕਰਾਂ 'ਚ ਨਿਰਾਸ਼ਾ ਪਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਕੁਝ ਦਬੀ ਸੁਰ 'ਚ ਵਿਰੋਧਤਾ ਦਿੱਲੀ ਹਾਈ ਕਮਾਂਡ ਤੱਕ ਪਹੁੰਚਾ ਦਿੱਤੀ ਹੈ। ਕੁਝ ਲੀਡਰਾਂ ਨੇ ਦਿੱਲੀ ਪਹੁੰਚ ਕੇ ਡੇਰੇ ਲਾ ਲਏ ਨੇ। ਵੈਸੇ ਇੱਥੇ ਡਿੰਪੀ ਢਿੱਲੋਂ ਤੋਂ ਇਲਾਵਾ ਸੁਖਜਿੰਦਰ ਕੌਣੀ ਹੋਰੀ ਵੀ ਦਾਅਵੇਦਾਰ ਨੇ ਟਿਕਟ ਦੇ, ਡਾਕਟਰ ਓਂਕਾਰ ਸਿੰਘ ਦਾਅਵੇਦਾਰ ਨੇ ਕਹਿੰਦੇ, ਪ੍ਰਿਤਪਾਲ ਸ਼ਰਮਾ ਦਾਅਵੇਦਾਰ ਨੇ, ਹੈ ਨਾ। ਇਸੇ ਤਰ੍ਹਾਂ ਬਲਵਿੰਦਰ ਸਿੰਘ ਮਠਾੜੂ ਹੋਰੀ ਵੀ, ਰਾਜ ਬਲਵਿੰਦਰ ਸਿੰਘ ਮਠਾੜੂ ਹੋਰੀ ਵੀ ਕਹਿੰਦੇ ਇੱਥੋਂ ਦਾਅਵੇਦਾਰ ਨੇ। ਜਦੋਂ ਕਿ ਕਾਂਗਰਸ ਦੀ ਟਿਕਟ ਕਹਿੰਦੇ ਲਗਭਗ ਪੱਕੀ ਮੰਨੀ ਜਾਂਦੀ, ਜਿਸ ਸ਼ੈਲੀ 'ਚ ਰਾਜਾ ਵੜਿੰਗ ਉਹਨੂੰ ਬੋਲ ਰਹੇ ਨੇ, ਇੰਟਰਸਟਿੰਗ ਮੈਚ, ਮੈਨੂੰ ਇੰਟਰਸਟਿੰਗ, ਵੜਿੰਗ ਨੂੰ ਇੰਟਰਸਟਿੰਗ ਮੈਚ ਖੇਡਣ 'ਚ ਮਜ਼ਾ ਆਉਂਦਾ। ਸੋ ਜਿਸ ਸ਼ੈਲੀ 'ਚੋਂ ਗੱਲ ਕਰ ਰਹੇ ਹਾਂ, ਇਹਦਾ ਮਤਲਬ ਅੰਮ੍ਰਿਤਾ ਵੜਿੰਗ ਦੀ ਟਿਕਟ ਲਗਭਗ ਪੱਕੀ ਮੰਨੀ ਜਾ ਰਹੀ ਹੈ। ਉਹ ਤੋਂ ਬਿਨਾਂ ਨਰਿੰਦਰ ਸਿੰਘ ਕੌਣੀ ਹੋਰੀ ਵੀ ਇੱਥੋਂ ਕਾਂਗਰਸੀ ਟਿਕਟ ਦੇ ਦਾਅਵੇਦਾਰ ਨੇ, ਹਰਚਰਨ ਸਿੰਘ ਸੇਖਾਂ ਹੋਰੀ ਵੀ ਕਹਿੰਦੇ ਇੱਥੋਂ ਦਾਅਵੇਦਾਰ ਨੇ। ਚਲੋ, ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਨੂੰ ਕਹਿੰਦੇ ਅਜੇ ਵੀ ਦਾਅਵੇਦਾਰਾਂ 'ਚੋਂ ਹੀ ਮੰਨਿਆ ਜਾ ਰਿਹਾ, ਔਰ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਉੱਥੋਂ ਦੇ ਅਕਾਲੀ ਦਲ ਦੇ ਵਰਕਰ ਜਿਹੜੇ ਅਜੇ ਅਕਾਲੀ ਦਲ ਨਾਲ ਹੈਗੇ ਨੇ, ਬਾਦਲ ਅਕਾਲੀ ਦਲ ਨਾਲ ਹੈਗੇ ਨੇ, ਉਹ ਚਾਹੁੰਦੇ ਨੇ ਸੁਖਬੀਰ ਬਾਦਲ ਲੜੇ ਤਾਂ ਖੇਡ ਪਲਟ ਸਕਦੀ ਆ। ਉਹ ਅਜੇ ਵੀ ਸੁਖਬੀਰ ਬਾਦਲ ਨੂੰ ਹੀ ਇੱਥੋਂ ਚੋਣ ਦਾ ਇੰਤਜ਼ਾਰ ਕਰਾ ਰਹੇ ਨੇ। ਤੇ ਜਦੋਂ ਕਿ ਚਰਚੇ ਇਹ ਵੀ ਚੱਲੀ ਜਾਂਦੇ ਨੇ ਕਿ ਬਾਈ ਜੀ ਘਰ ਵਾਪਸੀ ਮਨਪ੍ਰੀਤ ਦੀ, ਪਰ ਜਿਹੀ ਜਿਹੀ ਸਥਿਤੀ ਅੱਜ ਅਕਾਲੀ ਦਲ ਬਾਦਲ ਦੀ ਹੋਈ ਵੀ ਆ, ਇਹੋ ਜਿਹੇ ਸਮੇਂ 'ਚ ਮਨਪ੍ਰੀਤ ਬਾਦਲ ਦੀ ਘਰ ਵਾਪਸੀ ਦੇ ਆਸਾਰ ਹੁਣ ਬਹੁਤ ਮੱਧਮ ਪੈ ਗਏ ਨੇ। ਹਾਂ, ਭਾਜਪਾ ਵੱਲੋਂ ਆਉਂਦੇ ਆ ਜਾਂ ਨਹੀਂ ਆਉਂਦੇ ਪਤਾ ਨਹੀਂ, ਉਹ ਚੁੱਪ ਨੇ, ਪਰ ਭਾਜਪਾ ਵਾਲੇ ਪਾਲੇ 'ਚੋਂ ਅਜੇ ਨਾਂ ਇੱਕੋ ਮਨਪ੍ਰੀਤ ਬਾਦਲ ਦਾ ਚੱਲਦਾ, ਜਦੋਂ ਕਿ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਤੋਂ ਇਲਾਵਾ ਕੰਵਰਜੀਤ ਸਿੰਘ ਰੋਜੀ ਬਰਕੰਦੀ ਦਾ ਨਾਂ ਵੀ ਚੱਲੀ ਜਾਂਦਾ, ਤੇਜਿੰਦਰ ਸਿੰਘ ਮਿੱਟੂ ਮਿੱਟੂ ਖੇੜੇ ਦਾ ਵੀ ਨਾਂ ਚੱਲੀ ਜਾਂਦਾ। ਸੋ ਜਦੋਂ ਕਿ ਬਰਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਹਿੰਦੇ ਜੀ ਗੋਲਡ, ਮਤਲਬ ਦਲਵੀਰ ਗੋਲਡੀ ਸਭ ਤੋਂ ਦਾਅਵੇਦਾਰ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਵਾਅਦੇ ਨਾਲ ਰਲਾਇਆ ਸੀ, ਜਿਵੇਂ ਇੱਥੇ ਡਿੰਪੀ ਢਿੱਲੋਂ ਨੂੰ ਰਲਾਇਆ ਗਿੱਦੜਬਾਹੇ 'ਚ। ਬਰਨਾਲੇ 'ਚੋਂ ਕਹਿੰਦੇ ਜੀ ਆਮ ਆਦਮੀ ਪਾਰਟੀ ਵੱਲੋਂ ਦਲਵੀਰ ਗੋਲਡੀ ਮੁੱਖ ਦਾਅਵੇਦਾਰਾਂ 'ਚ ਨੇ। ਹੋ ਸਕਦਾ ਆਪ ਦੀ ਬਜਾਏ ਆਪਣੀ ਧਰਮ ਪਤਨੀ ਨੂੰ ਲੜਾ ਲੈਣ, ਪਰ ਇੱਥੋਂ ਜੀ ਐਸ ਹੈਂ ਡੀਨੀਵਾਲ ਵੀ ਕਹਿੰਦੇ ਦਾਅਵੇਦਾਰਾਂ 'ਚੋਂ ਨੇ ਹੈਂ। ਇਸੇ ਤਰ੍ਹਾਂ ਗੁਰਦੀਪ ਬਾਠ ਹੋਰੀ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰ ਨੇ। ਹਸਨਪ੍ਰੀਤ ਭਾਰਦਵਾਜ ਵੀ ਇੱਥੋਂ ਕਹਿੰਦੇ ਜੀ ਟਿਕਟ ਦੇ ਦਾਅਵੇਦਾਰ ਨੇ। ਕਾਂਗਰਸ ਵੱਲੋਂ ਕਹਿੰਦੇ ਵਿਜੇਂਦਰ ਸਿੰਗਲਾ ਦਾ ਨਾਂ ਖਾਸਾ ਚਰਚਾ 'ਚ ਹੈ, ਪਰ ਇੱਥੋਂ ਕਾਂਗਰਸ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਕੁਲਦੀਪ ਸਿੰਘ ਕਾਲਾ, ਕਹਿੰਦੇ ਉਹ ਦਾਅਵੇਦਾਰਾਂ 'ਚ ਮੂਹਰੇ ਸ਼ੁਮਾਰ ਹੈ, ਉਹਦਾ ਵੀ ਨਾਂ ਹੈ, ਜਦੋਂ ਕਿ ਵਿਜੇਂਦਰ ਸਿੰਗਲੇ ਨੂੰ ਵੀ ਇੱਥੋਂ ਉਮੀਦਵਾਰ ਮੰਨਿਆ ਜਾ ਰਿਹਾ। ਤੇ ਅਕਾਲੀ ਦਲ ਵਾਲੇ ਪਾਸਿਓਂ ਕਹਿੰਦੇ ਜੀ ਮਲਕੀਤ ਕੀਤੂ ਦਾ ਮੁੰਡਾ ਕੁਲਵੰਤ ਕੀਤੂ ਲਗਭਗ ਇਹੀ ਇੱਕ ਜਿਹਨੂੰ ਅਕਾਲੀ ਦਲ ਟਿਕਟ ਦੇਣਾ ਚਾਹੁੰਦਾ। ਹੁਣ ਉਹ ਲੜਨਾ ਚਾਹੁੰਦਾ, ਨਹੀਂ ਲੜਨਾ ਚਾਹੁੰਦਾ ਪਤਾ ਨਹੀਂ, ਅਕਾਲੀ ਦਲ ਦੇ ਉਮੀਦਵਾਰ ਲੜਨਾ ਚਾਹੁਣਗੇ ਕਿ ਨਹੀਂ ਪਤਾ ਨਹੀਂ, ਪਰ ਅਗਲੇ ਕਹਿੰਦੇ ਕਿ ਇੱਕੋ ਨਾਂ ਹੈ ਜੀ ਇੱਥੋਂ ਕਿ ਕੀਤੂ ਦੇ ਮੁੰਡੇ ਨੂੰ ਮਿਲਣ ਦੇ ਆਸਾਰ ਨੇ। ਇੱਧਰ ਕੇਵਲ ਸਿੰਘ ਢਿੱਲੋਂ ਭਾਜਪਾ ਵੱਲੋਂ ਕਹਿੰਦੇ ਉਹ ਉਮੀਦਵਾਰ ਹੋ ਸਕਦੇ ਨੇ। ਚੱਬੇਵਾਲ 'ਚ ਕਹਿੰਦੇ ਜੀ ਰਾਜਕੁਮਾਰ ਚੱਬੇਵਾਲ ਆਪਣੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ। ਉਧਰ ਜਤਿੰਦਰ ਕੁਮਾਰ ਇੰਦਰ ਸੰਧੂ ਹੋਰੀ ਇਹ ਦਾਅਵੇਦਾਰਾਂ 'ਚੋਂ ਇੱਕ ਨੇ। ਕਾਂਗਰਸ 'ਚੋਂ ਕਹਿੰਦੇ ਜੀ ਉਮੀਦਵਾਰ ਦੀ ਭਾਲ ਹੈ ਹਲੇ ਚੱਬੇਵਾਲ 'ਚ। ਤੇ ਇੱਧਰ ਅਕਾਲੀ ਦਲ 'ਚ ਕਹਿੰਦੇ ਸੋਹਣ ਸਿੰਘ ਠੰਡਲ ਹੋ ਸਕਦੇ ਨੇ ਜੀ ਇੱਥੋਂ। ਇਹ ਵੈਸੇ ਨੀਤੀ ਤਲਵਾੜ ਹੋਰਾਂ ਦਾ ਵੀ ਨਾਮ ਕਹਿੰਦੇ ਦਾਅਵੇਦਾਰਾਂ 'ਚ ਅਕਾਲੀ ਦਲ ਵੱਲੋਂ ਹੈਂ। ਤੇ ਭਾਜਪਾ ਕਹਿੰਦੇ ਸਮਝ ਨਹੀਂ ਪਾ ਰਹੀ ਤੇ ਵਿਜੇ ਸਾਂਪਲਾ ਨੂੰ ਕਹਿੰਦੇ ਕਹਿ ਸਕਦੀ ਹੈ ਚੋਣ ਲੜ ਲਓ ਜੀ ਇੱਥੋਂ। ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਕਹਿੰਦੇ ਆਪਣੇ ਹਲਕਾ ਇੰਚਾਰਜ ਨੂੰ ਉਤਾਰਨਾ ਚਾਹੁੰਦੀ ਹੈ, ਉੱਥੇ ਵਿਰੋਧ ਵੀ ਹੋ ਰਿਹਾ। ਹਲਕਾ ਇੰਚਾਰਜ ਗੁਰਦੀਪ ਰੰਧਾਵਾ ਦਾ ਵਿਰੋਧ ਵੀ ਚੱਲ ਰਿਹਾ ਖਾਸਾ, ਪਰ ਚਰਨਜੀਤ ਬਾਠ ਵੀ ਤੇ ਅਮਰਜੀਤ ਹੋਰਾਂ ਦੇ ਨਾਮ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰਾਂ 'ਚ ਹੈਗਾ। ਜਦੋਂ ਕਿ ਸੁਖਜਿੰਦਰ ਰੰਧਾਵਾ ਨੇ ਕਹਿੰਦੇ ਜੀ ਮੁੱਢਲੇ ਨਾਂ ਆਪਣੇ ਭਰਾ ਤੇ ਪਤਨੀ ਦੀ ਅੱਗੇ ਵਧਾਏ ਨੇ, ਬਾਕੀ ਫੈਸਲਾ ਹਾਈ ਕਮਾਂਡ ਦਾ। ਕਹਿੰਦੇ ਭਰਾ ਹੈਂ ਇੰਦਰਜੀਤ ਸਿੰਘ ਤੇ ਪਤਨੀ ਜਤਿੰਦਰ ਕੌਰ, ਕਹਿੰਦੇ ਇਹ ਦੋ ਨਾਮ ਚਰਚਾ 'ਚ ਨੇ ਜੀ। ਤੇ ਇੱਧਰੋਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਹੋਰਾਂ ਦਾ ਨਾਮ ਅਕਾਲੀ ਦਲ ਵੱਲੋਂ ਚੱਲ ਰਿਹਾ ਤੇ ਲੰਗਾਹ ਦੇ ਮੁੰਡੇ ਸੋਨੂ ਲੰਗਾਹ ਦਾ ਨਾਮ ਵੀ ਦਾਅਵੇਦਾਰਾਂ 'ਚ ਸ਼ਾਮਲ ਆ ਭਾਈ ਡੇਰਾ ਬਾਬਾ ਨਾਨਕ ਤੋਂ। ਤੇ ਇੱਧਰ ਰਵੀ ਕਰਨ ਸਿੰਘ ਕਾਹਲੋਂ ਕਹਿੰਦੇ ਭਾਜਪਾ ਦੇ ਉਮੀਦਵਾਰ ਸਕਦੇ ਆ। ਸੋ ਜੀ ਸਾਰੀ ਕਹਾਣੀ ਹੁਣ ਇਸ ਸਥਿਤੀ ਤੇ ਆ ਕੇ ਖੜ੍ਹੀ ਆ ਕਿ ਅਜੇ ਚੋਣਾਂ ਦਾ ਐਲਾਨ ਨਹੀਂ, ਪਰ ਉਮੀਦਵਾਰਾਂ ਦੀ ਚਰਚਾ ਛਿੜ ਪਈ ਆ। ਅਕਾਲੀ ਦਲ ਇੱਕ ਪਾਸੇ ਇਸ ਪਾਸਿਓਂ ਸਾਹ ਲੈਣ ਨੂੰ ਫਿਰਦਾ ਕਿ ਹੋ ਸਕਦਾ ਬਾਗੀ ਧੜਾ ਇੱਥੋਂ ਚੋਣ ਨਾ ਲੜੇ ਇਹਨਾਂ ਜ਼ਿਮਨੀ ਚੋਣਾਂ 'ਚ, ਤੇ ਇਹ ਵੀ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਧਿਰ ਵੱਲੋਂ ਖੜ੍ਹਾ ਕੀਤਾ ਗਿਆ ਪੰਥਕ ਧਿਰ ਉਹ ਵੀ ਚੋਣ ਮੈਦਾਨ 'ਚ ਨਾ ਨਿੱਤਰੇ, ਕਿਉਂਕਿ ਉੱਥੇ ਵੀ ਇਹ ਜੋੜ ਤੋੜ ਚੱਲ ਰਿਹਾ ਕਿ ਆਪਾਂ ਪੂਰਾ ਜ਼ੋਰ ਹੁਣ ਐਸਜੀਪੀਸੀ ਦੀਆਂ ਵੋਟਾਂ ਤੇ ਲਾਓ, ਇੱਧਰ ਨਾ ਉਲਝਿਓ। ਸੋ ਇਸ ਲਈ ਜੋ ਉੱਧਰ ਜਾਂਦੇ ਨੇ, ਵੈਸੇ ਬਾਜੇ ਕਿਉਂ ਨਹੀਂ ਕਲਸੀ ਉਹਨਾਂ ਨੇ ਸੁਨੇਹੇ ਜੇ ਭੇਜਤੇ ਸੀ, ਉਹਨਾਂ ਦੇ ਪਰਿਵਾਰਾਂ ਦੇ ਕਹਿਣਾ ਵੀ ਸ਼ੁਰੂ ਕਰਤਾ ਸੀ ਕਿ ਲੜਨਗੇ। ਹੁਣ ਪਤਾ ਨਹੀਂ, ਹਰੇਕ ਨੂੰ ਅਧਿਕਾਰ ਹੈ ਬਈ, ਇਹ ਵੱਖਰੀ ਗੱਲ ਹੈ ਕਿ ਜੇ ਉਹ ਧਿਰਾਂ ਦੋ ਨਹੀਂ ਵੀ ਲੜਦੀਆਂ ਤਾਂ ਅਕਾਲੀ ਦਲ ਨੂੰ ਲੱਗੂਗਾ ਕਿ ਕੁਛ ਵੋਟ ਸਾਡੇ ਕੋਲ ਆ ਸਕਦੀ ਹੈ, ਪਰ ਤਾਂ ਵੀ ਕਿੰਨੀ ਕੁ ਆ ਸਕਦੀ ਹੈ, ਕਿ ਜਿੱਤ ਵਾਲੀ ਸਥਿਤੀ 'ਚ ਆ ਸਕਦੀ ਹੈ, ਦੂਜੇ ਨੰਬਰ ਵਾਲੀ ਸਥਿਤੀ 'ਚ ਆ ਸਕਦੀ ਹੈ, ਤੀਜੇ ਨੰਬਰ ਤੱਕ ਵਾਲੀ ਸਥਿਤੀ 'ਤੇ ਵੀ ਆ ਸਕਦੀ ਹੈ, ਇਹ ਚੋਣਾਂ ਦਾ ਸਮਾਂ ਦੱਸੂਗਾ। ਵੈਸੇ ਜ਼ੋਰ ਅਜਮਾਇਸ਼ ਹਰਿਆਣੇ 'ਚ ਖੂਬ ਵੱਧ ਗਈ ਆ।
ਹਰਿਆਣਾ ਦੇ ਵਿੱਚ ਭਾਜਪਾ ਨੇ ਕਹਿੰਦੇ ਜੀ ਪਚਵੰਜਾ ਉਮੀਦਵਾਰ ਫਾਈਨਲ ਕਰ ਲਏ ਨੇ, ਕਿਸੇ ਵੀ ਸਮੇਂ ਉਹਨਾਂ ਦੀ ਸੂਚੀ ਐਲਾਨੀ ਜਾ ਸਕਦੀ ਹੈ। ਤੇ ਇਸੇ ਤਰ੍ਹਾਂ ਜੇਕਰ ਦੂਸਰੇ ਪਾਸੇ ਦੇਖੀਏ ਤਾਂ ਕਹਿੰਦੇ ਜੀ ਸੂਚੀ ਤਾਂ ਕਾਂਗਰਸ ਦੀ ਵੀ ਤਿਆਰ ਆ।